ਕੋਰਟ ਦੇ ਵਿੱਚ ਬੱਚਿਆਂ ਨਾਲ ਧੱਕੇ ਖਾਂਦੀ ਫਿਰਦੀਆਂ ਮੇਰੇ ਕੋਰਟ 'ਚ ਖਰਚੇ ਦੇ ਕੇਸ ਚੱਲਦੇ ਨੇ ਮੇਰੇ ਵੱਲੋਂ ਡਿਵੋਰਸ ਨਹੀਂ ਹੋਇਆ ਇਹ ਬੰਦਾ ਕਿਵੇਂ ਦੂਜਾ ਵਿਆਹ ਕਰਾ ਸਕਦਾ ਕਿਹੜੇ ਕੋਰਟ ਨੇ ਕਿਹਾਗਾ ਵੀ ਹਾਂ ਦੂਜਾ ਵਿਆਹ ਕਰਾ ਸਕਦੇ ਹੈਗੇ ਆ ਮੈਨੂੰ ਵੀ ਵਿਚਾਰੇ ਲੋਕ ਕਹਿੰਦੇ ਨੇ ਮੇਰੇ ਕੋਲ ਸਬੂਤ ਹੈ ਜੀ ਮੇਰੇ ਕੋਲ ਅਮਰੀਕਨ ਸਰਟੀਫਿਕੇਟ ਲੈ ਕੇ ਆਈ ਹੈਗੀ ਆ ਸਾਰੇ ਕਾਗਜ਼ ਪੱਤਰ ਨੇ ਮੇਰੇ ਕੋਲ ਤੁਸੀਂ ਪਿੱਛੇ ਸਾਰੇ ਜਣੇ ਨੇ ਖਬਰ ਸੁਣੀ ਸੀ ਜਿੰਨੂੰ ਥਾਰ ਵਾਲੀ ਚਿੱਟੇ ਵਾਲੀ ਕੁਬੀਨ ਦੇ ਨਾਮ ਤੇ ਜਾਣਿਆ ਜਾਂਦਾ ਸੀ ਅਮਨਦੀਪ ਕੌਰ ਜੋ ਕਿ ਬਠਿੰਡੇ ਦੀ ਗ੍ਰੀਨ ਆਪਣਾ ਵਿਰਾਟ ਗ੍ਰੀਨ ਦੀ ਵਾਸੀ ਸੀਗੀ ਕਰੀਬਨ 2022 ਦੀ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਨਾਲ ਰਹਿ ਰਹੀ ਸੀਗੀ ਜਦੋਂ ਵੀ ਕਿਤੇ ਕਹਿੰਦੇ ਸੀ ਇਹ ਕਹਿੰਦੇ ਹੁੰਦੇ ਸੀ ਸਾਡਾ ਗੱਡੀ ਦਾ ਲੈਣਾ ਦੇਣਾ ਤੁਸੀਂ ਪਿੱਛੇ ਜੀ ਦੇਖਿਆਗਾ 7-8 ਮਹੀਨੇ ਪਹਿਲਾਂ ਉਹ ਚਿੱਟੇ ਦੇ ਵਿੱਚ ਪਕੜੇ ਗਏ ਨੇ ਦੋਵੇਂ ਜਣੇ ਜਦੋਂ ਉਹਨਾਂ ਨੂੰ ਪਕੜ ਲਿਆ ਉਸ ਤੋਂ ਬਾਅਦ ਮੈਂ ਇਹ ਗੱਲ ਕਹਿੰਦੀ ਸੀ ਇਹ ਵੀ ਚਿੱਟਾ ਵੀ ਵੇਚਦੇ ਆ ਇਹਨਾਂ ਕੋ ਨਜਾਇਜ਼ ਪ੍ਰਾਪਰਟੀ ਬਣੀ ਹੋਈ ਐ ਉਹ ਦੇਖੋ ਜੀ ਜਦੋਂ ਜਾਂਚ ਪਰਤਾਲ ਕੀਤੀ ਜਿਹੜੇ ਅਧਿਕਾਰੀਆਂ ਨੇ ਉਹਨਾਂ ਨੇ ਨਜਾਇਜ਼ ਜਿਹੜੀ ਪ੍ਰਾਪਰਟੀ ਬਣੀ ਹੋਈ ਸੀ ਉਹ ਆ ਗਈ ਅੱਗੇ ਹੁਣ ਜੀ ਇਹ ਮੈਨੂੰ ਜਦੋਂ ਵੀ ਕਹਿੰਦੇ ਸੀ ਕਹਿੰਦੇ ਸੀ ਕਿ ਰਿਲੇਸ਼ਨਸ਼ਿਪ ਵਿੱਚ ਰਹਿ ਸਕਦੇ ਆ ਕੋਰਟ ਨੇ ਆਰਡਰ ਕੀਤੇ ਹੋਇਆ ਮੰਨ ਲਿਆ ਪਰ ਰਿਲੇਸ਼ਨਸ਼ਿਪ 'ਚ ਰਹਿ ਸਕਦੇ ਆ ਕੋਈ ਵੀ ਐ ਵਿਆਹ ਕਰਾ ਸਕਦੇ ਆ ਵਿਆਹ ਜਿੰਨਾ ਤੱਕ ਪਹਿਲਾਂ ਵਾਲੀ ਘਰ ਵਾਲੀ ਤੋਂ ਡਿਵੋਰਸ ਨਹੀਂ ਹੁੰਦਾਗਾ ਵਿਆਹ ਕਿਵੇਂ ਕਰਾ ਸਕਦੇ ਹੋ ਮੈਨੂੰ ਅੱਜ ਸਵੇਰੇ 10 ਵਜੇ ਪਤਾ ਲੱਗਿਆ ਵੀ ਅਮਨਦੀਪ ਕੌਰ ਜਿਹੜੀ ਕਨਸਟੇਬਲ ਜਿਹੜੀ ਡਿਸਮਿਸ ਹੋ ਗਈ ਸੀਗੀ ਚਿੱਟੇ ਦੇ ਕੇਸ ਦੇ ਵਿੱਚ ਉਹਨੇ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਦੇ ਨਾਲ ਜੋ ਕਿ ਬੀਰਤਲਾਬ ਦਾ ਵਾਸੀ ਸੀਗਾ 6 ਨੰਬਰ ਦਾ ਉਹਦੇ ਨਾਲ ਇੱਕ ਤਰੀਕ ਕੱਲ ਦਾ ਵਿਆਹ ਕਰਾ ਲਿਆਗਾ ਮੈਨੂੰ ਪਤਾ ਨਹੀਂ ਮੈਂ ਕੋਰਟ ਦੇ ਵਿੱਚ ਬੱਚਿਆਂ ਨਾਲ ੱਟਕੇ ਖਾਂਦੀ ਫਿਰਦੀ ਆ ਮੇਰੇ ਕੋਰਟ 'ਚ ਖਰਚੇ ਦੇ ਕੇਸ ਚੱਲਦੇ ਨੇ ਮੇਰੇ ਵੱਲੋਂ ਡਿਵੋਰਸ ਨਹੀਂ ਹੋਇਆ ਇਹ ਬੰਦਾ ਕਿਵੇਂ ਦੂਜਾ ਵਿਆਹ ਕਰਾ ਸਕਦਾਗਾ ਦੱਸੋ ਤੁਸੀਂ ਸਾਰੇ ਜਣੇ ਕਿਹੜੇ ਕੋਰਟ ਨੇ ਕਿਹਾਗਾ ਵੀ ਹਾਂ ਦੂਜਾ ਵਿਆਹ ਕਰਾ ਸਕਦੇ ਹੈਗੇ ਆ ਮੈਨੂੰ ਵੀ ਵਿਚਾਰੇ ਲੋਕ ਕਹਿੰਦੇ ਨੇ ਵਿਆਹ ਕਰਾਉਣ ਵਾਸਤੇ ਜਦੋਂ ਮੇਰਾ ਇੱਕ ਪਾਸਾ ਨਿਬੜਿਆ ਨਹੀਂ ਮੈਂ ਕਿਵੇਂ ਵਿਆਹ ਕਰਾਵਾਂ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਵਿਆਹ ਹੋਇਆ ਉਹਨਾਂ ਦਾ ਮੇਰੇ ਕੋਲ ਸਬੂਤ ਹੈ ਜੀ ਮੇਰੇ ਕੋਲ ਮੈਂ ਸਰਟੀਫੀਕੇਟ ਲੈ ਕੇ ਆਈ ਹੈਗੀ ਆ ਸਾਰੇ ਕਾਗਜ਼ ਪੱਤਰ ਨੇ ਮੇਰੇ ਕੋਲ ਗੁਰੂ ਘਰ ਹੈ ਜੀ ਇੱਥੇ ਧੋਬੀਆਂ ਨਾਲ ਬਸਤੀ ਦੇ ਵਿੱਚ ਗੁਰੂ ਘਰ ਹੈ ਉੱਥੇ ਕਰਾਇਆਗਾ ਮੈਂ ਅੱਜ ਸਵੇਰੇ ਜਦੋਂ ਮੈਂ ਆਈ ਐ ਮੈਂ ਸਾਰੇ ਗੁਰੂ ਘਰ ਜਾ ਕੇ ਆਈ ਐ ਜਾਂਚ ਪਰ ਜਿਹੜੇ ਤਾਂ ਕਮੇਟੀ ਦੇ ਅੰਡਰ ਵਿੱਚ ਨੇ ਉਹ ਕਹਿੰਦੇ ਨੇ ਵੀ ਸਾਡੇ ਇੱਥੇ ਐਵੇਂ ਦਾ ਕੰ ਕੈਦਾ ਪ੍ਰੂਫ ਲੱਗਿਆ ਜੰਨੇ ਸੀਸੀਟੀ ਵੀ ਕੈਮਰੇ ਲੱਗੇ ਹੋ ਨੇ ਉਸ ਗੁਰੂ ਘਰ ਦੇ ਵਿੱਚ ਕੋਈ ਕੈਮਰਾ ਨਹੀਂ ਲੱਗਿਆ ਕੁਛ ਨਹੀਂ ਲੱਗਿਆ ਹੋਇਆ ਪਤਾ ਨਹੀਂ ਉਹਨਾਂ ਨੇ ਕਿਹੜੇ ਪੈਸੇ ਲਏ ਆ ਕਿਵੇਂ ਲਏ ਆ ਕਿ ਦੋ ਨੰਬਰ ਦੇ ਵਿੱਚ ਕੀ ਕੀਤਾਗਾ ਮੇਰੇ ਕੋਲ ਪ੍ਰੂਫ ਨੇ ਵੀ ਇਹਨਾਂ ਨੇ ਵਿਆਹ ਕਨਾਂ ਲਏ ਜਿਵੇਂ ਗਵਾਹ ਵੀ ਆ ਜਿਹੋ ਦੇ ਵਿੱਚ ਇੱਕ ਗਵਾਹ ਹੈ ਗਵਾਹ ਦੇ ਪ੍ਰੋਪਰ ਚੰਗੀ ਤਰ੍ਹਾਂ ਸੈਣ ਨਹੀਂ ਹੋਰੇ ਉਹ ਗਵਾਹ ਜਿਹੜਾ ਹੈਗਾ ਜਿਹੜਾ ਸਾਡੇ ਵੀਰਤਲਾ ਵਿੱਚ ਘਰ ਹੈਗਾ ਉਹ ਘਰ ਮੇਰਾ ਸੀਗਾ ਮੈਂ ਲਾਉਣਾ ਤੇ ਲਿਆ ਸੀ ਇਸ ਬੰਦੇ ਨੇ ਜਾਣ ਬੁਝ ਕੇ ਉਹ ਬੰਦੇ ਉੱਤੇ ਬਿਠਾ ਰੱਖੇ ਨੇ ਤਾਂ ਕਿ ਗੁਰਮੀਤ ਕੌਰ ਰਜਵਾਕਾ ਦੇ ਸਮੇਤ ਉੱਥੇ ਆ ਕੇ ਬਹਿ ਨਾ ਜਾਵੇ ਤੁਹਾਡਾ ਤਲਾਕ ਦਾ ਕੀ ਚੱ ਜੀ ਮੇਰਾ ਤਲਾਕ ਦਾ ਮੈਂ ਲੈਣਾ ਹੀ ਨਹੀਂ ਤਲਾਕ ਜੀ ਮੇਰਾ ਖਰਚੇ ਦਾ ਚੱਲੀ ਜਾਂਦਾ ਡੀਵੀ ਦਾ ਚੱਲੀ ਜਾਂਦਾ ਤਲਾਕ ਦਾ ਮੇਰਾ ਕੋਈ ਕੇਸ ਨਹੀਂ ਚੱਲੀ ਜਾਂਦਾਗਾ ਹਾਂਜੀ ਕੋਰਟ ਚ ਕੋਰਟ ਦੇ ਵਿੱਚ ਚੱਲੀ ਜਾਂਦਾ ਜੀ ਤੁਸੀਂ ਤੁਸੀਂ ਕੀ ਗੁਹਾਰ ਲਾ ਰਹੇ ਹੋ ਇੱਥੇ ਆਏ ਕਿਹਦੇ ਕੋਲ ਆਏ ਹੋ ਪਹਿਲਾਂ ਵੀ ਜੀ ਇਹਨਾਂ ਤੇ ਚਾਰ ਇਹਦੇ ਤੇ ਦੇਹੇਜ ਕਰਕੇ ਮਾਲਕ ਟਰਾਈ ਕਰਦਾ ਸੀ ਇਹਦਾ 498 ਦਾ ਪਰਚਾ ਚੱਲਦਾ ਸੀ ਫਿਰ ਇਹਨੇ ਕੋਰਟ ਦੇ ਵਿੱਚ ਮੇਰੇ ਥੱਪੜ ਮਾਰਿਆ ਇਹਦਾ ਫਿਰ ਪਰਚਾ ਫਿਰ ਇਹ ਚਿੱਟੇ 'ਚ ਫੜਿਆ ਗਿਆ ਕ੍ਰਿਮੀਨਲ ਬੰਦਾ ਹੈ ਹੁਣ ਇਹਨੇ ਧੋਖਾ ਦੇੜੀ ਕਰਕੇ ਮੇਰੇ ਨਾਲ 420 ਕਰਕੇ ਇਹ ਵਿਆਹ ਕਰਾਈ ਜਾਂਦਾਗਾ ਇਹਦਾ ਇਹ ਵਿਆਹ ਬੰਦਾ ਨਹੀਂਗਾ ਇਹ ਗਲਤ ਹੈ ਕਾਨੂੰਨ ਇਹ ਕਾਨੂੰਨ ਨਾ ਵੀ ਵਿਆਹ ਕਰਾ ਸਕਦਾਗਾ ਮੈਨੂੰ ਨਹੀਂ ਪਤਾਗਾ ਮੈਂ ਤਾਂ ਇੱਥੇ ਜੀ ਧਰਨਾ ਲਾ ਕੇ ਬੂੰਗੀ ਬੱਚਿਆਂ ਸਮੇਤ ਪਰਚਾ ਕੱਟ ਕੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ ਹੁਣ ਵਕੀਲ ਦੇ ਚੈਂਬਰ ਦੇ ਵਿੱਚ ਬੈਠੇ ਹੋਏ ਨੇ ਮੋੱਕੇ ਤੇ ਪੁਲਿਸ ਵਾਲੇ ਕੋਲ ਗਈਆਂ ਉਹ ਕਹਿੰਦੇ ਜੇ ਇੱਥੇ ਤੁਹਾਡੀ ਕੋਈ ਸੁਣਵਾਈ ਨਹੀਂ ਤੁਹਾਡੇ ਕੋਰਟ ਦੇ ਵਿੱਚ ਚੱਲਦਾਗਾ ਤੁਸੀਂ ਉੱਥੇ ਜਾ ਕੇ ਕਰੋ ਕੋਰਟ ਕੀ ਕਹਿੰਦਾ ਦੂਜਾ ਵਿਆਹ ਕਰਾ ਲਊ ਕੌਣ ਤੋਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਮਿਲੇ ਹੋ ਮੈਂ ਮਿਲ ਕੇ ਆਈ ਆ ਜੀ ਐਸ ਐਚਓ ਨੂੰ ਉੱਥੇ ਜਿਹੜਾ ਸਿਵਲ ਲਾਈਨ ਦੇ ਵਿੱਚ ਕਹਿੰਦਾ ਜੀ ਜਾਂਚ ਪੜਤਾਲ ਹੋ ਗਈ ਮੈਂ ਕਿ ਜਾਂਚ ਪੜਤਾਲ ਨਹੀਂ ਪਿਛਲੀ ਵਾਰੀ ਵੀ ਜਦੋਂ ਕੋਰਟ ਚ ਨੇ ਥੱਪੜ ਮਾਰਿਆ ਸੀ ਮੈਂ ਉਦੋਂ ਵੀ ਕਿਹਾ ਸੀ ਇਹਨੂੰ ਅਰੈਸਟ ਕਰ ਲਓ ਇਹ ਨਾਮਜਾਦ ਹੈਗਾ ਮੁਰਕੇ ਤੁਸੀਂ ਗੱਡੀਆਂ ਲੈ ਕੇ ਮਗਲ ਮਗਲ ਫਿਰੋਗੇ ਹੁਣ ਵੀ ਆਹੀ ਗੱਲ ਹੈ ਹੁਣ ਇਹਨੂੰ ਫੜਨਾ ਨਹੀਂਗਾ ਇਹਨਾਂ ਨੇ ਕੁਝ ਨਹੀਂ ਕਰਨਾ ਤਫਸੀਸ਼ ਤਫਸੀਮ ਮੇਰੇ ਕੋਲ ਬਗੈਰ ਪ੍ਰੂਫ ਨੇ ਹੋਰ ਤਫਸੀਸ਼ ਕੀ ਚਾਹੀਦੇ ਨੇ ਜਦੋਂ ਮੈਂ ਸਬੂਤ ਦਰਿਆਂ ਮੈਨੂੰ ਮਿਲੇ ਕਿਸੇ ਨੂੰ ਮੈਂ ਹੁਣ ਜਾਣੀ ਆ ਜੀ ਅੰਦਰ ਕੋਈ ਮਿਲੂਗਾ ਤਾਂ ਬਾਰੇ ਦੇ ਵਿੱਚ ਟਿੱਟਾ ਦਾ ਕੰਮ ਹੀ ਕਰ ਰਹੇ ਨੇ ਇਹ ਦੋ ਨੰਬਰ ਦਾ ਹੀ ਕੰਮ ਕਰਦੇ ਨੇ ਸੋਨੂ ਦਾ ਕੰਮ ਹੈ ਵੱਡੇ ਵੱਡੇ ਅਧਿਕਾਰੀਆਂ ਕੋਲੋਂ ਛਾੜਿਆ ਨਾ ਕੁੜੀਆਂ ਉਸ ਤੋਂ ਬਾਅਦ ਚੱਕ ਕੇ ਵਾਪਸ ਲੈ ਆਣਾਗਾ ਇਹ ਕੰਮ ਇਹਨਾਂ ਧੰਦਾ ਬਣਾ ਰੱਖਿਆਗਾ ਕੋਈ ਵੀ ਬੰਦਾ ਜੇਲ੍ਹ ਚੋਂ ਆਂਦਾ ਨਾ ਰੋਟੀ ਖਾਣ ਜੋਗੀ ਨਹੀਂ ਹੁੰਦੀ ਕਿਸੇ ਕੋਲ ਠੀਕ ਹੈ ਭੁੱਖਾ ਮਰਦਾਗਾ ਕਿਉਂਕਿ ਇਹਨਾਂ ਦਾ ਅੱਗਾ ਪਿੱਛਾ ਕੋਈ ਸ਼ਹਿ ਹੈ ਨਹੀਂਗਾ ਤੇ ਹੁਣੇ ਕੀ ਖਾਂਦੇ ਨੇ ਇਹ ਪਿਛੇ ਦੇ ਕ੍ਰਿਮੀਨਲ ਬੰਦੇ ਆ ਫਿਰ ਇਹਨਾਂ ਦਾ ਕੌਣ ਸਾਥ ਦੇ ਰਿਹਾ ਕੀ ਲੱਗਦਾ ਕੌਣ ਕ੍ਰਿਮੀਨਲ ਕਹਿੰਦੀ ਪੁਨਸ ਕੇ ਭਗਵੰਤ ਮਾਨ ਸਰਕਾਰ ਕਹਿੰਦੀ ਕ੍ਰਿਮੀਨਲ ਦੇ ਖਿਲਾਫ ਲਗਾਤਾਰ ਆਇਆ ਸਾਰੇ ਕਹਿੰਦੇ ਸੀਗੇ ਤੱਤੋਂ ਦੋ ਢਾਊਗਾ ਜੀ ਕਦੋਂ ਢਾਊਗਾ ਮੈਂ ਉਹਦੇ ਵੀ ਕਿਹਾ ਸੀ ਨਹੀਂ ਟੈਂਦਾ ਕਿਉਂਕਿ ਇਹਨਾਂ ਨੇ ਇੱਕ ਐਪ ਇੱਕ ਹਵਾ ਬਣਾ ਲਿਆ ਵੀ ਅਸੀਂ ਪੰਜ ਪਰਚੇ ਕਟਣੇ ਨੇ ਸ਼ਾਮ ਨੂੰ ਕੱਟ ਕੇ ਰਿਕਾਰਡ ਦੇ ਵਿੱਚ ਦੇਣੇ ਆ ਵੀ ਆ ਚਿੱਟੇ ਵਾਲੇ ਦਾ ਘਾਰ ਹੈਗਾ ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਉਹ ਘਰ ਹਟਾਤਾ ਜੀ ਨਾਮ ਦੇਤਾ ਜੀ ਨਸ਼ਾ ਨਸ਼ਾ ਛਡਾਊ ਜੀ ਜੇ ਨਸ਼ਾ ਬਈਆਂ ਚੱਲੀ ਜਾਂਦਾ ਇਹ ਸਭ ਢੋਂਗ ਰਚਿਆ ਹੋਇਆ ਹੈਗਾ ਹੋਰ ਕੁਛ ਨਹੀਂ ਨੇ ਵੀ ਇਹਨਾਂ ਦੇ ਕਿਉਂ ਨਹੀਂ ਕਾਰਵਾਈ ਹੋ ਰਹੀ ਕੀ ਲਾ ਰਹੇ ਨੇ ਪਿੱਛੇ ਕੌਣ ਹੈ ਕੌਣ ਬਸ ਜੀ ਅਧਿਕਾਰੀ ਹੈ ਨਾ ਇਹਨਾਂ ਦੇ ਪਿੱਛੇ ਕਿਹੜੀ ਕੌਣ ਅਧਿਕਾਰੀ ਮੈਂ ਪਹਿਲਾਂ ਵੀ ਕਿਹਾ ਸੀਗਾ ਜੇ ਮੇਰੀ ਕੋਈ ਸੁਣਵਾਈ ਨਹੀਂ ਕਰੂਗਾ ਤੇ ਹੁਣ ਵੀ ਇਹ ਕੰਨੀ ਆ ਜੇ ਸੁਣਵਾਈ ਨਹੀਂ ਕਰਨਗੇ ਤੇ ਮੈਨੂੰ ਇਸ ਵਾਰ ਮਜਬੂਰ ਹੋਣਾ ਪਊਗਾ ਪਿਛਲੀ ਵਾਰੀ ਤਾਂ ਗੱਲ ਸੀਗੀ ਵੀ ਲੋਕਾਂ ਨੂੰ ਬਰਬਾਦ ਕਰਦੀ ਸੀਗੀ ਲੋਕਾਂ ਦੇ ਧੀਆਂ ਪੁੱਤਾਂ ਨੂੰ ਬਰਬਾਦ ਕਰਦੀ ਸੀ ਪਰ ਹੁਣ ਘਰ ਮੇਰੇ ਮੇਰਾ ਘਰ ਉਜੜਿਆ ਅੱਜ ਮੇਰਾ ਘਰ ਜਮਾ ਉਜੜ ਗਿਆਗਾ ਠੀਕ ਹੈ ਇਹ ਬੰਦੇ ਨੇ ਮੇਰੇ ਬਿਨਾ ਪ੍ਰਮੋਸ਼ਨ ਤੇ ਬੱਚਿਆਂ ਨੂੰ ਮੈਨੂੰ ਤਲਾਕ ਦਿੱਤੇ ਬਗੈਰ ਇਹਨੇ ਵਿਆਹ ਕਰਾ ਲਿਆਗਾ ਮੈਂ ਹੁ ਕਰੂੰਗੀ ਚਾਹੇ ਉਹਨ ਦੇ ਕਰਕੇ ਮੈਨੂੰ ਜਿੰਨਾ ਮਰਜ਼ੀ ਤੇ ਸੰਘਰਸ਼ ਕਰਨਾ ਪਵੇ ਪਿਛਲੀ ਵਾਰ ਤੁਸੀਂ ਕਿਹਾ ਸੀ ਵੀ ਕੋਈ ਵੱਡੇ ਵੱਡੇ ਅਧਿਕਾਰੀ ਦੇ ਪਿੱਛੇ ਉਹਨਾਂ ਦੇ ਨਾਮ ਜੜਖੇ ਗਿਆ ਜੀ ਹੈਗੇ ਆ ਹੈਗੇ ਆ ਜੀ ਆ ਬੈਠੇ ਨੇ ਜਲੰਧਰ ਬੈਠੇ ਲੁਧਿਆਣੇ ਬੈਠੇ ਆ ਗਿਆ ਜਦੋਂ ਨਾਂ ਲੱਗਿਆ ਨਾ ਨਾਮ ਵੀ ਲਾਉਂਗੀ ਮੈਂ ਕੋਈ ਗੱਲ ਨਹੀਂ ਐਸ ਵਾਰ